ਸਤਗੁਰ ਜੀ ਨਿਕਲ ਗਏ ਜੀ ਰਾਤ ਨੂੰ 8:00 ਦੀ ਰਾਤ ਨੂੰ ਮਾਲਕ ਇੱਥੋਂ ਨਿਕਲੇ ਤੇ ਬਾਹਰ ਅਸੀਂ ਪੜਦੇ ਆ ਕਿ ਬਾਬਾ ਜੁਝਾਰ ਸਿੰਘ ਤੇ ਬਾਬਾ ਅਦੀਰ ਸਿੰਘ ਦੀ ਦੇਹ ਨੂੰ ਦੇਖ ਕੇ ਬਾਬਾ ਦਿਆ ਸਿੰਘ ਜੀ ਰੁਕੇ ਤੇ ਸਤਗੁਰ ਨੂੰ ਕਿਹਾ ਕਿ ਕਫਨ ਪਾ ਦਿਓ ਦੋਨਾਂ ਪੁੱਤਰਾ ਦੀ ਲਾਸਤੇ ਗਰੀਬ ਤੋਂ ਗਰੀਬ ਮਾਪੇ ਦੁਨੀਆ ਚ ਪਏ ਨੇ ਕਫਨੋਂ ਬਗੈਰ ਦੱਸੋ ਕਿਹਦੇ ਪੁੱਤ ਗਏ ਨੇ ਗੁਰਗੋਬੇ ਸਿੰਘ ਦੇ تیر ਨੂੰ ਸੋਨਾ ਲੱਗਿਆ ਹੁੰਦਾ ਸੀ ਹੂੰ ਸਤਗੁਰੂ ਨੂੰ ਕਿਸੇ ਨੇ ਪੁੱਛਿਆ ਸੋਨਾ ਕਿਉਂ ਲਾਇਆ ਮਾਲਜੀ ਕਹਿੰਨੇ ਜੀ ਮੇਰੇ ਤੀਨਾ ਕੋਈ ਮਰ ਗਿਆ ਸੋਨਾ ਵੇਚ ਕੇ ਆਪਣੇ ਭੋਗ ਦਾ ਇੰਤਜ਼ਾਮ ਕਰ ਲਵੇ ਜੇ ਕੋਈ ਬਚ ਗਿਆ ਤੇ ਸੋਨਾ ਵੇਚ ਕੇ ਮੱਲਮ ਪੱਟੀ ਦਾ ਇੰਤਜ਼ਾਮ ਕਰ ਲਵੇ ਦੂਜੇ ਦੇ ਪੁੱਤਰਾ ਦੇ ਕਫਨ ਦਾ ਇੰਤਜ਼ਾਮ ਕਰਨ ਵਾਲੇ ਸਤਗੁਰੂ ਗੁਰੂ ਗੋਬੀ ਸਿੰਘ ਦੇ ਪੁੱਤਰਾਂ ਨੂੰ ਕਫਨ ਨਸੀਬ ਨਹੀਂ ਹੋਇਆ ਜਿਆ ਸਿੰਘ ਨੇ ਕਿਹਾ ਸੀਗਾ ਕਿ ਪੱਗ ਦੇ ਜੋ ਟੋਟ ਕੇ ਕਰਕੇ ਮੈਂ ਦੋਨਾਂ ਦੇ ਮੂੰਹਾਂ ਤੇ ਪਾ ਰਿਹਾ ਗੁਰੂ ਮਾਲਕ ਨੇ ਕਿਹਾ ਸੀ ਨਾ ਦਿਆ ਸਿਆ ਜੇ ਤੇਰੇ ਕੋਲ ਐਡਾ ਕੱਪੜਾ ਹੈ ਕਿ ਮੇਰੇ ਸਿੱਖ ਜਿਹੜੇ ਸ਼ਹੀਦ ਹੋਏ ਆ ਉਹਨਾਂ ਦੇ ਤੋਂ ਕੱਪੜਾ ਪਾ ਸਕਦਾ ਤੇ ਪਾ ਦੇ ਇਹ ਨਾ ਕਰ ਕੇ ਕੱਲੇ ਮੇਰੇ ਪੁੱਤਰਾ ਦਾ ਮੂੰਹ ਟੱਕਦੇ ਸਿੱਖ ਮੇਰੇ ਕਫਨ ਤੋਂ ਵਾਂਝੇ ਰਹਿਣ ਨਹੀਂ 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 ਜੇ ਪੌਣਾ ਦੇ ਸਾਰਿਆਂ ਤੇ ਪਾ ਮੇਰੇ ਪੁੱਤਰਾ ਦੇ ਕੱਲਿਆਂ ਤੇ ਨਹੀਂ ਪੌਣਾ ਲੋਕਾਂ ਨੇ ਕਹਿਣਾ ਗੁਰੂ ਗੋਬੀ ਸਿੰਘ ਨੇ ਪੁੱਤਰਾ ਤੇ ਸਿੱਖਾ 'ਚ ਫਰਕ ਕੀਤਾ ਆ ਆ ਚੀਜ਼ ਮੈਂ ਨਹੀਂ ਸੁਣ ਸਕਦਾ ਮਾਲਕ ਜੀ ਥੋਂ ਨਿਕਲੇ ਕਿਸੇ ਨੂੰ ਕਫਰ ਨਹੀਂ ਪਾਇਆ ਜਦੋਂ ਚਮਕੌਰ ਸਾਹਿਬ ਦਾ ਸਾਰਾ ਸਾਕਾ ਵਾਪਰ ਜਾਂਦਾ ਆ ਤੇ ਅਸੀਂ ਇਤਿਹਾਸ ਵਿੱਚ ਪੜਦੇ ਆ ਕਿ ਬੀਬੀ ਸ਼ਰਨ ਕੌਰ ਜੱਕੀ ਗਾਨੇ ਹਰ ਸ਼ਰਨ ਕੌਰ ਲਿਖਿਆ ਆ ਕਿ ਉਸ ਬੀਬੀ ਨੇ ਧਨ ਗੁਰੂ ਕਲੰਗੀਧਰ ਪਾਸ਼ਾ ਜੀ ਦੇ ਵੱਡੇ ਸਹਬਜ਼ਾਦੇ ਜਿਹੜੇ ਉੱਥੇ ਚਮਕੌਰ ਦੀ ਗੜੀ ਦੇ ਵਿੱਚ ਸਿੱਖ ਸ਼ਹੀਦ ਹੋਏ ਉਹਨਾਂ ਦੀ ਪਵਿੱਤਰ ਦੇਹਾਂ ਦਾ ਸੰਸਕਾਰ ਕੀਤਾ ਤੇ ਜਦੋਂ ਮੁਗਲਾਂ ਨੇ ਦੇਖਿਆ ਕਿ ਅੱਗ ਦੀਆਂ ਲਾਟਾਂ ਕਿੱਥੋਂ ਆ ਬੜਦੀਆਂ ਆ ਰਹੀਆਂ ਆ। ਜਦੋਂ ਮੁਗਲ ਕੋਲ ਆਏ ਤੇ ਉਹ ਬੱਚੀ ਕੋਲ ਬੈਠ ਕੇ ਸੋਲਾ ਸਾਹਿਬ ਦਾ ਪਾਠ ਕਰ ਰਹੀ ਸੀਗੀ। ਜ ਜੋ ਉਸ ਬੱਚੀ ਨੂੰ ਪਾਠ ਕਰਦੀ ਨੂੰ ਇਹਨਾਂ ਮੁਗਲਾਂ ਨੇ ਚੱਕ ਕੇ ਸਤਗੁਰ ਜੀ ਦੇ ਸ਼ਹੀਦਾ ਦੇ ਨਾਲ ਹੀ ਉਸ ਬੱਚੀ ਨੂੰ ਵੀ ਸ਼ਹੀਦ ਕਰ ਦਿੱਤਾ। ਸੰਸਕਾਰ ਕਰ ਦਿੱਤਾ ਉਸੇ ਬੜਦੀ ਹੋਈ ਅੱਗ ਦੀ ਲਾਟਾਂ ਦੇ ਵਿੱਚ ਇਸ ਬੀਬੀ ਹਰਸ਼ਰਨ ਕੌਰ ਨੂੰ ਵੀ ਸ਼ਹੀਦ ਕਰ ਦਿੱਤਾ। ਤਦ ਗੁਰੂ ਮਾਲਕ ਜੀ ਨੂੰ ਇਸ ਬੀਬੀ ਦੀ ਇਸ ਬੱਚੀ ਦੀ ਖਬਰ ਮਿਲਦੀ ਹੈ ਤੇ ਸਤਗੁਰ ਬੜੇ ਖੁਸ਼ ਹੁੰਦੇ ਆ ਤੇ ਸਤਗੁਰ ਆਖਦੇ ਆ ਕਿ ਤੇਰੀ ਇਸ ਸੇਵਾ ਨੂੰ ਸਾਰਾ ਜਗਤ ਯਾਦ ਰੱਖੇਗਾ ਤੇ ਮਾਲਕ ਨੇ ਕਿਹਾ ਸੀਗਾ ਕਿ ਤੇਰੀ ਸੇਵਾ ਨਿਹਾਲ ਹੈ ਨਿਹਾਲ ਹੈ ਹਮ ਸਤਗੁਰ ਜੀ ਨੇ ਇਸ ਬੱਚੀ ਨੂੰ ਅਸੀਸਾਂ ਦਿੱਤੀ ਸੀ ਕਿ ਆ ਤੇ ਮਾਲਕ ਨੇ ਕਿਹਾ ਸੀਗਾ ਬਹੁਤ ਵੱਡੀ ਸੇਵਾ ਇਸ ਬੱਚੀ ਨੇ ਕੀਤੀ ਹੈ ਹਮ ਤੇ ਦੂਜੇ ਪਾਸੇ ਆਪਾਂ ਹੁਣ ਚੱਲ ਗਏ ਜੀ ਕੁਮੇ ਮਾਸਕੀ ਦੇ ਘਰੇ ਛੋਟੇ ਸਹਿਬ ਜਦੋਂ ਤੇ ਮੈਂ ਵਿੱਚ ਰੋਕਣਾ ਜਾਵਾਂਗਾ ਬੀਬੀ ਹਰਸ਼ਰਨ कौर ਦੀ ਗੱਲ ਕੀਤੀ ਜੀ ਜੀ ਜ਼ਰੂਰ ਇਤਿਹਾਸ ਦੇ ਵਿੱਚ ਬਹੁਤ ਇੱਕ ਤੁਸੀਂ ਕਿਹਾ ਵੀ ਵੱਡਾ ਨਾਮ ਨੇ ਪਰ ਜਦੋਂ ਆਪਾਂ ਇਤਿਹਾਸ ਸੁਣਾਉਣ ਦੀ ਵਾਰੀ ਆਉਂਦੀ ਇਹ ਤਾਂ ਬੜੇ ਘੱਟ ਲੋਗ ਹੀ ਇਹਨਾਂ ਦਾ ਨਾਮ ਜਿਹੜਾ ਹੈ ਉਹ ਬੋਲਦੇ ਨੇ ਤੇ ਦੂਜੇ ਪਾਸੇ ਤੁਸੀਂ ਬੱਚੀ ਕਿਹਾ ਮਤਲਬ ਉਮਰ ਕਾਫੀ ਛੋਟੀ ਸੀ ਉਮਰ ਬਹੁਤ ਛੋਟੀ ਸੀ ਜੀ ਅਨਮੈਰਿਡ ਸੀਗੇ ਤੇ ਘਰ ਦੇ ਵਿੱਚ ਕੋ ਛੋਟਾ ਭਰਾ ਤੇ ਇੱਕ ਮਾਂ ਆ ਤੇ ਪਿਓ ਵੀ ਨਹੀਂ ਹੈ ਸਿਰ ਤੇ ਤੇ ਇਕੱਲੇ ਹੀ ਇਹਨਾਂ ਦੇਹਾਂ ਦੀ ਉਹਨਾਂ ਨੇ ਮਾ ਚਾਹੁੰਦੀ ਸੀ ਮੈਂ ਜਾਵਾਂ ਬੀਬੀ ਹਰਸ਼ਨ ਕੋਲ ਦੀ ਮਾ ਚਾਹੁੰਦੀ ਸੀ ਮੈਂ ਜਾਵਾਂ ਹੂੰ ਉਹਨੇ ਕਿਹਾ ਕਿ ਤੁਸੀਂ ਨਹੀਂ ਐ ਪਛੇ ਭਰਾ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਐ ਹੂੰ ਤੇ ਮਾ ਨੇ ਪੁੱਛਿਆ ਸੀਗਾ ਕਿ ਤੇਰੀ ਉਮਰ ਵੀ ਛੋਟੀ ਐ ਕਿ ਤੂੰ ਉਹਨਾਂ ਨੂੰ ਪਛਾਣੇਂਗੀ ਕਿ ਕਿਦਾਂ ਹੂੰ ਉਹ ਕਹਿੰਦੀ ਮੈਂ ਪਛਾਣਾਂਗੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਤੇ ਸਿੱਖਾਂ ਦੇ ਗੁੱਟਾ 'ਚ ਕੜੇ ਹੋਣਗੇ ਇਹ ਕੜੇ ਸਾਡੀ ਪਛਾਣ ਐ ਜੀ ਹੂੰ ਅੱਜ ਸਾਡੇ ਸਿੱਕੜੇ ਵੀ ਨਹੀਂ ਪਾਉਂਦੇ ਹੂੰ ਤੇ ਉਹਨਾਂ ਦੇ ਲੰਬੇ ਲੰਬੇ ਦਾੜੇ ਲੰਬੇ ਲੰਬੇ ਕੇਸ ਤੇੜਕ ਸ਼ਹਿਰੇ ਇਹ ਸਿੱਖਾ ਦੀ ਪਹਿਚਾਨ ਸੀਗੀ ਉਹ ਕਹਿੰਦੀ ਮੈਂ ਇਥੋਂ ਪਛਾਣਾਂਗੀ ਹੂੰ ਤੇ ਆ ਸਾਡੀ ਅੱਜ ਪਹਿਚਾਨ ਖਤਮ ਹੋ ਰਹੀ ਆ ਸਾਨੂੰ ਕੜੇ ਵੀ ਨਹੀਂ ਅੱਜ ਪੌਣੇ ਚੰਗੇ ਲੱਗਦੇ ਦਾੜੇ ਰੱਖਣੇ ਚੰਗੇ ਨਹੀਂ ਲੱਗਦੇ ਕੇਸ ਰੱਖਣੇ ਚੰਗੇ ਨਹੀਂ ਲੱਗਦੇ ਤੇੜਕ ਸ਼ਹਿਰੇ ਸਾਡੇ ਨਹੀਂ ਆ ਮੈਂ ਕਹਿ ਦਵਾਂ ਕਿ ਸਾਨੂੰ ਅਮਰਤ ਦੀਆਂ ਕੋਟਾ ਅੱਜ ਬੋਝ ਲੱਗਣ ਲੱਗੀਆਂ ਪਰ ਉਹ ਬੱਚੀ ਕਹਿੰਦੀ ਸੀ ਕਿ ਮੈਂ ਇਹਨਾਂ ਚੀਜ਼ਾਂ ਤੋਂ ਪਛਾਣ ਕੇ ਸੈਭ ਜਾਦਿਆ ਦਾ ਸੰਸਕਾਰ ਕਰਾਂਗੀ ਤੁਸੀਂ ਬੱਤੀ ਨੇ ਕੀਤਾ ਜੀ ਸੰਸਕਾਰ ਆਪਾਂ ਇਤਿਹਾਸ ਦੀ ਗੱਲ ਕਰ ਰਹੇ ਹਾਂ ਇਤਿਹਾਸ ਤੇ ਵੀ ਜਾਵਾਂਗੇ ਪਰ ਤੁਹਾਡੀ ਗੱਲ ਤੋਂ ਨਾ ਮੈਨੂੰ ਇੱਕ ਗੱਲ ਅ ਵੈਸੇ ਤਾਂ ਟਰੈਕ ਤੋਂ ਲੱਗ ਆ ਪਤਾ ਨਹੀਂ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ ਪਰ ਸੰਸਾਰ ਦੇ ਵਿੱਚ ਚੱਲ ਰਹੀ ਤੁਸੀਂ ਕਹਿ ਰਹੇ ਹੋ ਵੀ ਸਾਨੂੰ ਹੁਣ ਦਾੜੇ ਨਹੀਂ ਮੂੰਹ ਤੇ ਚੰਗੇ ਲੱਗਦੇ ਸਾਨੂੰ ਗੁਰੂ ਦਾ ਅੰਮ੍ਰਿਤ ਨਹੀਂ ਚੰਗਾ ਲੱਗਦਾ ਪਹਿਲਾਂ ਹੁੰਦਾ ਸੀਗਾ ਜਦੋਂ ਵਿਆਹ ਹੁੰਨ ਲੱਗਦਾ ਸੀ ਨਾ ਕਿਉਂਕਿ ਮੈਂ ਪਰਸਨਲ ਐਕਸਪੀਰੀਅੰਸ ਤੋਂ ਕਹਿ ਰਿਹਾ ਮੇਰੇ ਦੋਸਤਾਂ ਨਾਲ ਵੀ ਬੜਿਆਂ ਨਾਲ ਹੋਇਆ ਕਿਉਂਕਿ ਗੁਰਸਿੱਖ ਬੜੇ ਯਾਰ ਦੋਸਤ ਵੀ ਨੇ ਤੇ ਗੁਰੂ ਦੀਏ ਪਾਰ ਕਿਪਾ ਮੇਰੇ ਵੀ ਪਿੱਛੇ ਕੁਝ ਸਮਾਂ ਪਹਿਲਾਂ ਹੀ ਆਨੰਦ ਕਾਰਜ ਹੋਇਆ ਤੇ ਬੜਾ ਵਧੀਆ ਪਰਿਵਾਰ ਮਿਲਿਆ ਪਰ ਜਦੋਂ ਇਸ ਵਿਆਹ ਵਾਂ ਲੋਕੇ ਚੱਲਦੇ ਨੇ ਤਾਂ ਅ ਅੱਜਕੱਲ ਕੁੜੀਆਂ ਕਹਿ ਦਿੰਦੀਆਂ ਜਾਂ ਮੁੰਡੇ ਹੀ ਕਹਿ ਦਿੰਦੇ ਆ ਵੀ ਸਾਨੂੰ ਗੁਰਸਿੱਖ ਨਹੀਂ ਚਾਹੀਦਾ ਸਾਨੂੰ ਅੰਮ੍ਰਿਤਧਾਰੀ ਨਹੀਂ ਚਾਹੀਦਾ ਸਾਨੂੰ ਜਿਹਦੇ ਮੂੰਹ ਤੇ ਦਾੜਾ ਪ੍ਰਕਾਸ਼ ਹੈ ਉਹ ਨਹੀਂ ਚਾਹੀਦਾ ਕਿਉਂਕਿ ਉਹ ਸਾਨੂੰ ਰੋਕੇਗਾ ਕਿਸੇ ਨਾ ਕਿਸੇ ਕੰਮ ਤੋਂ ਨਹੀਂ ਨਹੀਂ ਰੋਕ ਨਹੀਂ ਸੀਗੀ ਕੋਈ ਅਸੀਂ ਅਸਲ 'ਚ ਅਸਲੀ ਸਿੱਖ ਦੀ ਤਸਵੀਰ ਹੀ ਨਹੀਂ ਦਿਖਾ ਸਕੇ ਜਿਵੇਂ ਪਹਿਲਾਂ ਤੁਹਾਨੂੰ ਕਿਹਾ ਨਾ ਜੀ ਜਦੋਂ ਸਾਡੀਆਂ ਬੱਚੀਆਂ ਨੇ ਨਾਵਲ ਪੜ੍ਹਨੇ ਸੀਗੇ ਬੀਬੀ ਸੁੰਦਰੀ ਵਰਗੇ ਸਾਡੀਆਂ ਬੱਚੀਆਂ ਨੂੰ ਪਤਾ ਹੁੰਦਾ ਕਿ ਮਾਤਾ ਪਾਣੀ ਕੌਣ ਐ ਸਾਡੀਆਂ ਬੱਚੀਆਂ ਨੂੰ ਪਤਾ ਹੁੰਦਾ ਕਿ ਮਾਤਾ ਗੁਜਰਕ ਹੋਰ ਕੌਣ ਐ ਮਾਤਾ ਭਾਗੋ ਕੌਣ ਐ ਤਦੋਂ ਸਾਡੀਆਂ ਬੱਚੀਆਂ ਨੂੰ ਸਾਡਾ ਇਤਿਹਾਸ ਪਤਾ ਹੁੰਦਾ ਤੇ ਸਾਡੀਆਂ ਬੱਚੀਆਂ ਤਾਂ ਸਿਰ ਤੋਂ ਚੁੰਨੀ ਲਾਉਣ ਤੋਂ ਵੀ ਡਰਦੀਆਂ ਅਸੀਂ ਅਸਲ ਤੇ ਦੱਸ ਹੀ ਨਹੀਂ ਪਾਏ ਸਾਡੇ ਅੱਜ ਸਾਹਮਣੇ ਮਾਡਲ ਜ਼ਮਾਨਾ ਆ ਤੇ ਮਾਡਲ ਤਸਵੀਰਾਂ ਆ ਸਾਡਾ ਝੁਕਾ ਸਾਡੇ ਬੱਚਿਆਂ ਦਾ ਜਾਂ ਬੱਚੀਆਂ ਦਾ ਐਕਟਰਾਂ ਵਾਲਾ ਜਿਹੜੋ ਸਿੱਖ ਨੂੰ ਦਿਖਾਇਆ ਜਾਂਦਾ ਕਿ ਸਾਡਾ ਐਕਟਰ ਹਰੀ ਸਿੰਘ ਨਾਲੂਆ ਸਾਡਾ ਕਿਰਦਾਰ ਸਾਡਾ ਕੈਰੈਕਟਰ ਦੇਖਣਾ ਆ ਅਕਾਲੀ ਫੂਲਾ ਸਿੰਘ ਆ ਸਾਡਾ ਜੇ ਐਕਟਰ ਆ ਤੇ ਜੱਸਾ ਸਿੰਘ ਆਲੂ ਵਾਲੇ ਜੱਸਾ ਸਿੰਘ ਰਾਮ ਗੜੀ ਗਏ ਹਰੀ ਸਿੰਘ ਨਾਲੂਆ ਆ ਤੇ ਫੇਰ ਮੈਨੂੰ ਲੱਗਦਾ ਕਿ ਬੱਚੀਆਂ ਨੇ ਕਹਿਣਾ ਸੀ ਕਿ ਜਿਹਦਾ ਦੇ ਕਿਰਦਾਰ ਹੈ ਸਾਨੂੰ ਸਰਦਾਰ ਚਾਹੀਦਾ ਹੈ ਫੇਰ ਨਹੀਂ ਬੱਚੀਆਂ ਭਾਦੀਆਂ ਸੀਗੇ ਇੰਨਾ ਬੱਚੇ ਭਾਦੇ ਸੀਗੇ ਹਨੂ ਗੁਰਸਿੱਖ ਪਰਿਵਾਰ ਨਹੀਂ ਚਾਹਦਾ ਸੀਗਾ ਅਸਲ 'ਚ ਅਸੀਂ ਅਸਲੀ ਤਸਵੀਰ ਨਹੀਂ ਦਿਖਾ ਸਕੇ ਜਾਂ ਦੂਜੀ ਗੱਲ ਮੈਂ ਕਹਿ ਰਿਹਾ ਮੈਂ ਇਹ ਕਾਲ ਯੁਗ ਦਾ ਪ੍ਰਭਾਵ ਇੰਨਾ ਪੈ ਗਿਆ ਕਿ ਸਾਨੂੰ ਆ ਥੋੜੇ ਕੁ ਸਮੇਂ ਦਾ ਜਿਹੜਾ ਜਵਾਨੀ ਸਾਡੇ ਚੜਨੀ ਹੈ ਜਵਾਨੀ ਦੇ ਟਾਈਮ ਅੰਦਰ ਜਿਹੜੀ ਉੱਠ ਰੀਆਂ ਵਾਸ਼ਨਾਵਾਂ ਆ ਇਹ ਇਹਦੇ ਕਰਕੇ ਸਾਨੂੰ ਲੱਗਦਾ ਆ ਕਿ ਸਾਨੂੰ ਜ਼ਿੰਦਗੀ ਜੀਉਣ ਦੇ ਵਿੱਚ ਸਿੱਖੀ ਜਿਹੜਾ ਹੋਏਗੀ ਉਹ ਕਿਤੇ ਨਾ ਕਿਤੇ ਰੋਗ ਟੋਕ ਕਰੇਗੀ ਨਹੀਂ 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 ਸਿੱਖੀ ਵਰਗੀ ਤਾਂ ਅਜਾਜ਼ ਸੋਚ ਕਿਸੇ ਕੋਲ ਨਹੀਂ ਹੈ ਹਲੂਕੁਸ਼ਨਾ ਗੁਰੂ ਮਾਲਕ ਨੇ ਕਿ ਵਧੀਆ ਤੋਂ ਵਧੀਆ ਕਾ ਪੜੇ ਪਾ ਤੋ ਪਰ ਤਾਂ ਨਜ਼ਰ ਟਾਕਿਆ ਹੋਣਾ ਚਾਹੀਦਾ ਕੀਮਤੀ ਤੋਂ ਕੀਮਤੀ ਕੱਪੜੇ ਪਾ ਤੇ ਗੁਰੂ ਕਲਗੀ ਤਰ ਪਾਸ਼ਾ ਕਲਗੀਆਂ ਲਾ ਰਿਆ ਸੋਨੇ ਦੀਆਂ ਸੋਨੇ ਦੀਆਂ ਵੱਡੀਆਂ ਵੱਡੀਆਂ ਕੀਮਤੀ ਕਹਿੰਗੇ ਕਿੰਨੇ ਕਿੰਨੇ ਮਹਿੰਗੇ ਹੋਣੀਆਂ ਜੀ ਜਿਹਦਾ ਗੁਰੂ ਇੰਨੇ ਨੇ ਕੀਮਤੀ ਪੋਸ਼ਾਕਾ ਪਾ ਸਕਦਾ ਤੇ ਸਿੱਖ ਕਿਉਂ ਨਾ ਕੱਪੜੇ ਮਹਿੰਗੇ ਪਾ ਸਕਦਾ ਜਿੰਨੀ ਹੋੜੀ ਗੰਜਾਇਸਾ ਵਧੀਆ ਕੱਪੜੇ ਪਾਓ ਅਸਲ ਚ ਸਾਡੇ ਤੇ ਝੂਠਾ ਫੈਸ਼ਨ ਜਿਆਦਾ ਹਲ ਹੈਵੀ ਹੋ ਗਿਆ ਕਿ ਅਸੀਂ ਆਪਣਾ ਕਰਤਾਰ ਅਸੀਂ ਆਪਣਾ ਇਤਿਹਾਸ ਅਸੀਂ ਆਪਣੇ ਬੁਲਾਰੇ ਅਸੀਂ ਆਪਣੇ ਯੋਧੇ ਆਪਣੇ ਬੱਚਿਆਂ ਦੇ ਦਿਲਾਂ ਤੱਕ ਪਹੁੰਚਾ ਹੀ ਨਹੀਂ ਸਕੇ ਜਿੱਥੇ ਕਰਕੇ ਇਹ ਪ੍ਰੋਬਲਮ ਖੜੀ ਹੋ ਰਹੀ ਹੈ ਇਹ ਤਾਂ ਪ੍ਰਾਜਬ ਦੋਨੇ ਪੱਖਾਂ ਜੀ ਪਰ ਬਹੁਤ ਬੱਚੀਆਂ ਜਿਹੜੀਆਂ ਕਹਿੰਦੀਆਂ ਸਾਨੂੰ ਸਰਦਾਰ ਚਾਹੀਦਾ ਆ ਕੁੜੀਆਂ ਅੱਜ ਕੱਲ ਸਿੱਧਾ ਕਹਿ ਦਿੰਦੀਆਂ ਵੀ ਸਾਨੂੰ ਅੰਮ੍ਰਿਤਧਾਰੀ ਮੁੰਡਾ ਨਹੀਂ ਚਾਹੀਦਾ ਉਹ ਕਹਿੰਦੀਆਂ ਨਾ ਜਿਨ੍ਹਾਂ ਨੂੰ ਅੰਮ੍ਰਿਤ ਦੀ ਵੈਲਿਊ ਨਹੀਂ ਪਤਾ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦਾ ਨਹੀਂ ਪਤਾ ਜਿਨ੍ਹਾਂ ਨੂੰ ਗੁਰਬਾਣੀ ਦੀ ਸੇਧ ਨਹੀਂ ਹੈ ਜੀ ਉਹ ਕਹਿਣਗੀਆਂ ਪਰ ਜਿਹੜੀਆਂ ਗੁਰਸਿੱਖ ਧੀਆਂ ਆ ਜਿਨ੍ਹਾਂ ਦੇ ਘਰ ਦੇ ਵਿੱਚ ਗੁਰਬਾਣੀ ਹੈ ਉਹਨਾਂ ਦੀ ਪਹਿਲੀ ਡਿਮਾਂਡ ਇਹ ਆ ਕਿ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਜੀ ਮੈਨੂੰ ਗੁਰਸਿੱਖ ਮੁੰਡਾ ਚਾਹੀਦਾ ਹੈ ਕਿਉਂਕਿ ਮੈਂ ਵੀ ਦੇਖ ਰਿਹਾ ਸੀ ਵੀ ਤੁਸੀਂ ਮੈਂ ਤੁਹਾਡਾ ਵੀ ਪਰਿਵਾਰ ਵੀਡੀਓ ਤੋਂ ਪਹਿਲਾਂ ਦੇਖਿਆ ਬੜਾ ਛੋਟਾ ਬੜਾ ਸੋਹਣਾ ਤੁਹਾਡਾ ਜਿਹੜਾ ਉਹ ਪੁੱਛੰਗੀ ਹੈ ਤੁਹਾਡੇ ਜਿਹੜੇ ਮਿਸਿਸ ਨੇ ਉਹ ਵੀ ਤੁਹਾਡਾ ਸਾਥ ਦਿੰਦੇ ਆ ਮੇਰਾ ਵੀ ਕੁਝ ਤੇ ਪਹਿਲਾਂ ਵੀਰ ਆਪਦੀ ਕਿਰਪਾ ਹੋਈ ਹੈ ਵੀ ਇਹ ਗੱਲ ਹੈ ਵੀ ਜੋ ਮਿਲਿਆ ਜੇ ਉਹ ਉਹ ਜੇ ਸਾਨੂੰ ਸੋਚ ਲੈ ਨਹੀਂ ਮਿਲੇ ਤਾਂ ਚੰਗਾ ਹੀ ਹੋਇਆ ਬਿਲਕੁਲ ਜੀ ਦੇਖੋ ਨਾ ਜੇ ਆਪ ਸਿੱਧੀ ਗੱਲ ਕਹੀਏ ਜੀ ਅਕਸਰ ਸਾਰੇ ਲੋਕ ਕਹਿੰਦੇ ਆ ਨਾ ਜੀ